ਤਾਂ ਹੀ ਕਹਿੰਦੇ ਪ੍ਰੈਸ਼ਰ ਮਾਰ ਲਈਏ। ਕਰੋ ਭਾਈ, ਭਾਈ ਬੁਝਾ ਲੈਂਦੋ ਉਹਨਾਂ ਨੇ ਹਲੇ ਤੁਹਾਡੇ ਕਿੰਨਾ ਸਿੱਕਾ
ਕੁਛ ਨਹੀਂ ਕਰਦੇ, ਮੈਂ ਜਾ ਹੀ ਨਹੀਂ ਅੰਦਰ।
ਪਾਈਪ ਚੋਂ ਪਾਣੀ ਆਣਾ।
ਮੇਰਾ ਨਾਮ ਸਰ ਅਵਨੀਸ਼ ਸੋਢੀ ਹੈ ਜੀ, ਮੈਂ ਫਾਇਰ ਅਫਸਰ ਬਤੌਰ
ਸਰ, ਜੀ, ਕੀ ਸੂਚਨਾ ਆਈ ਸੀਗੀ?
ਸਾਨੂੰ ਸਰ ਇਤਲਾਹ ਆਈ ਹੈ ਕਿ ਬਸਤੀ ਦਾਸ਼ਮੰਦਾ ਦੇ ਆਪਣੇ ਨਜ਼ਦੀਕ ਪਾਣੀ ਵਾਲੀ ਟੈਂਕੀ ਦੇ ਕੋਲ ਇੱਕ ਅੱਗ ਲੱਗੀ ਹੈ।
ਅੱਛਾ।
ਮੌਕੇ ਤੇ ਆ ਕੇ ਦੇਖਿਆ ਜੀ, ਅੱਗ ਜ਼ਿਆਦਾ ਸੀ, ਜਿਹਦੇ ਵਿੱਚ ਆਪਾਂ ਇੱਕ ਗੱਡੀ ਨਾਲ ਅੱਗ ਤੇ ਕੰਟਰੋਲ ਕੀਤਾ।
ਕਿਹੜੀ ਫੈਕਟਰੀ, ਕਾਹਦੀ ਫੈਕਟਰੀ ਹੈ ਜੀ ਇਹ?
ਇਹ ਸਰ ਫੈਕਟਰੀ ਕੋਈ ਦੱਸੀ ਜਾ ਰਹੀ ਹੈ ਕਿ ਕੈਮੀਕਲ ਜਿਹਾ ਨਾ ਕੁਝ ਪਏ ਸੀਗੇ ਸਮਾਨ, ਵੇਸਟ ਮਟੀਰੀਅਲ, ਜਿਹਨੂੰ ਪਟਾਕੇ ਜਾਂ ਕਿਸੇ ਚੰਗਿਆੜੀ ਨਾਲ ਅੱਗ ਨੂੰ ਲੱਗੀ।
ਤੇ ਫਾਇਰ ਜੰਤਰ ਦੇਖੇ ਗਏ, ਅੰਦਰ ਪਏ ਆ ਜੀ?
ਫਾਇਰ ਜੰਤਰ ਸਰ ਹਾਲ ਫਿਲਹਾਲ ਨਹੀਂ ਦੇਖੇ ਗਏ। ਮੌਕੇ ਤੇ ਸਰਚਿੰਗ ਆਪਰੇਸ਼ਨ ਚੱਲ ਰਿਹਾ। ਉਹਨਾਂ ਕੋਲ ਮਾਲਕਾਂ ਕੋਲ ਪੁੱਛਿਆ ਜਾਏਗਾ, ਉਹਨਾਂ ਕੋਲ ਐਨਓਸੀ ਜਾਂ ਕੁਛ ਹੈ ਜਾਂ ਨਹੀਂ ਹੈ। ਇਹ ਸਵੇਰੇ ਸਰ ਤਫਤੀਸ਼ ਕੀਤੀ ਜਾਏਗੀ।
ਕੀ ਕਾਰਵਾਈ ਕੀਤੀ ਜਾਏਗੀ?
ਕਾਰਵਾਈ ਸਰ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਠੀਕ।